ਪ੍ਰੋਮਿਸ ਕੀਤਾ ਸੀ, ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਬਸ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨਹੀਂ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹੋ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖ- ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ ਠੀਕ ਹੈ ਨਹੀਂ? ਨਹੀਂ ਨਹੀਂ, ਇੱਕ ਮਿੰਟ ਯਾਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ, ਇੱਥੇ ਮੇਰੇ ਤੋਂ ਹਾਂ ਹਾਂ ਹਾਂ
ਚਲੋ ਲੱਡੂ ਕੋਈ ਬੁਰਾਈ ਨਹੀਂ ਹੈ ਐਸੇ ਸਾਹਿਬ, ਲੱਡੂ ਬੁਰਾਈ ਤਾਂ ਕੋਈ ਨਹੀਂ ਹੈ।
ਆਪਣਾ ਹੈਲੋ।
ਇਹ ਤਾਂ ਉਰੇ ਹੀ ਖੜੇ ਆ, ਉਰੇ ਹੀ ਖੜੇ ਸੀ, ਕਿਆ ਕਰਨ ਜਾਂਦੇ।
ਠੀਕ ਹੈ ਨਹੀਂ?
ਚਲੋ ਮੈਂ ਕਿਉਂ
ਸਤਿ ਸ਼੍ਰੀ ਅਕਾਲ, ਕੀ ਹਾਲ ਨਾਲ ਗੱਲ ਕਰਨੀ ਹੈ? ਨਹੀਂ ਨਹੀਂ, ਗੱਲ ਮੇਰੀ ਗੱਲ ਸੁਣੋ, ਅਸੀਂ ਉੱਥੇ ਜਿੱਥੇ ਉਹ ਸਾਹਮਣੇ ਉਹ ਨਾ ਕੋਈ
ਪ੍ਰੈਸ ਤੋਂ ਹੈ ਜੀ, ਪ੍ਰੈਸ।
ਨਹੀਂ, ਉੱਥੇ ਕੰਮ ਚੱਲ ਰਿਹਾ ਜੀ, ਬੋਰਡ ਲਾਏ ਹੋਏ ਆ।
ਨਹੀਂ ਨਹੀਂ, ਕੰਮ ਨੂੰ ਮੇਰੀ ਗੱਲ ਸੁਣ ਲਓ। ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਫੋੜਨਾ, ਨਾ ਅਸੀਂ ਕੋਈ ਉਹ ਕਰਨਾ, ਸਿੱਧੀ ਗੱਲ। ਅਸੀਂ ਲੱਡੂ ਵੰਡਣੇ ਆ। ਹਰਦਿਆਲ ਸਿੰਘ ਇਹਦੇ ਲਈ ਛੱਬੀ ਕਰੋੜ ਰੁਪਏ ਲੈ ਕੇ ਆਏ ਸੀ, ਮੈਂ ਤਾਂ ਖੁਸ਼ੀ ਜ਼ਾਹਿਰ ਕਰ ਬਸ, ਹੋਰ ਕੋਈ ਮਤਲਬ ਨਹੀਂ ਹੈਗਾ ਬਸ। ਚੱਲਦੀ ਆ ਐਵੇਂ ਹੀ ਹੈ।
ਤੁਹਾਡੀ ਗੱਲ ਮੰਨ ਹੀ ਰਹੇ ਆ। ਅੱਧਾ ਕਿਲੋਮੀਟਰ ਦੂਰ ਹੈ। ਹਾਂ ਹਾਂ, ਇਸ ਤਰ੍ਹਾਂ ਦੇਖੋ, ਗੱਲ ਤਾਂ ਕਰਨ ਦੋ ਨਾ।
ਵੰਡੀ ਕਮਾਲ ਦੀ ਗੱਲ ਹੋ ਰਹੀ ਹੈ। ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੇ ਚੱਲ ਜਾਓ ਤੁਸੀਂ, ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ ਇਹਨਾਂ ਨਾਲ।
ਅਸੀਂ ਕਿਹੜਾ ਕੋਈ ਇੰਟਰਫੇਅਰ ਕਰ ਰਹੇ? ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਨਾਲ।
ਹਾਂ, ਗੱਲ ਤਾਂ ਕਰਨੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਡੈਮੋਕ੍ਰੇਸੀ ਹੈ, ਤੁਸੀਂ ਮ- ਖਤਮ ਹੀ ਕਰ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ ਹਰਦਿਆਲ ਸਿੰਘ।
ਮਾਰੋਗੇ ਧੱਕੇ?
ਹਾਂ
ਇਹ ਗੱਲ ਨੂੰ ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ?
ਹਾਂ,
ਇਹ ਕਿਉਂ ਕਿਉਂ ਮਤਲਬ ਕਿਆ ਹੈ?
ਕਿਉਂ ਯਾਰ, ਕੀ ਹੋ ਗਿਆ? ਕੀ ਹੋ
ਉਹ ਸਰ, ਇਹ
ਚਲੋ ਠੀਕ ਹੈ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਤੁਸੀਂ ਆਪ ਕ੍ਰੀਏਟ ਕਰ ਰਹੇ ਹੋ ਪ੍ਰੋਬਲਮ,
ਇਹ ਨਹੀਂ ਹੋਣਾ। ਨਹੀਂ ਨਹੀਂ ਸਰ, ਨਹੀਂ
ਹਾਂ,
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਨਹੀਂ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ?
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ।
ਸਾਨੂੰ ਗੱਲ ਤਾਂ ਕਰਨ ਸਾਨੂੰ ਗੱਲ ਤਾਂ ਕਰਨ ਤੋਂ ਪੂਰੀ।
ਨਾ ਨਾ, ਤੁਸੀਂ ਯਾਰ, ਹੋ ਗਈ ਗੱਲ, ਕੀ ਗੱਲ ਕਰੋਗੇ?
ਤੁਸੀਂ ਲੈ ਜਾਓ।
ਹੋ ਗਈ ਗੱਲ, ਉੱਥੇ ਕੋਠੀ ਕਰ ਲਿਓ ਜਾ ਕੇ, ਉੱਥੇ ਕਰ ਲਿਓ ਜਾ ਕੇ।
ਮੀਡੀਆ ਉਹ ਕਿਹੜਾ ਉੱਧਰ ਜਾ ਰਹੇ ਆ? ਉੱਧਰ ਨਹੀਂ ਜਾ ਰਹੇ। ਸਾਨੂੰ ਉਹ ਕਿਹੜਾ ਉੱਧਰ ਤੁਸੀਂ ਲੈ ਜਿਓ ਜਿੱਥੇ ਮਰਜ਼ੀ। ਗੱਲ ਤਾਂ ਕਰਨ ਦੋ।
ਆਓ ਜੀ, ਆਓ।
ਉਹ ਕਿਹੜਾ ਉੱਧਰ ਜਾ ਰਹੇ ਹੋ?
ਬਸ ਚਲੋ।
ਇੱਧਰ ਆ ਰਹੇ ਆ।
ਤੇ ਜਦੋਂ ਪਲੀਜ਼
ਨਹੀਂ ਦੇਖੋ, ਅਸੀਂ ਅਸੀਂ ਮੰਨ- ਅਸੀਂ ਵੀ ਮੰਨ ਰਹੇ, ਕੋਈ ਦਿੱਕਤ ਨਹੀਂ।
ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ ਛੱਬੀ ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ
ਸਰ, ਬਾਈਟ ਤਾਂ ਕਰਨ ਦੋ ਸਰ।
ਉਹ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਕਿਸ ਧੱਕਾ ਕਰ ਰਿਹਾ ਹੈ, ਉਹ ਦੇਖ ਸਕਦੇ ਹੋ।
ਖੁਸ਼ੀ ਜ਼ਾਹਰ ਕਰਨ ਆਏ ਸੀ, ਲੱਡੂ ਵੰਡਣ ਆਏ ਸੀ ਬਸ, ਠੀਕ ਹੈ।
ਦਾ ਉਦਘਾਟਨ ਕਰ ਰਹੇ ਹਾਂ। ਉਹ ਲੱਗੇ ਕੋਈ ਬੈਰੀਕੇਡ ਵਗੈਰਾ ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ। ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣ।
ਮੌਸਮ ਹਲਕਾ ਦੇ ਵਾਸੀਆਂ ਨੂੰ ਲੱਡੂ ਵੰਡਣ ਆਏ।
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨਾ
ਤੁਹਾਡੇ ਮੁਲਾਜ਼ਮ ਜਿਹੜੇ ਨੇ?
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ? ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ?
ਪਾਰਟੀ ਦੇ
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ ਬਸ।
ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ ਗਿਆਰਾਂ ਵਜੇ ਐਮਐਲਏ ਨੀਨਾ ਮਿੱਤਲ ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। ਜੇਸੀਬੀ, ਸਾਨੂੰ ਪਤਾ ਲੱਗਿਆ ਵੀ ਜੇਸੀਬੀ ਮੰਗਾ ਰਹੇ ਹੈ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ ਐਮਐਲਏ ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਜਿਵੇਂ।